ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਗੜਸ਼ੰਕਰ ਤੋਂ ਸਾਫ ਕਾ ਵਿਧਾਇਕ ਸ਼ੇਰਮਣ ਅਕਾਲੀਦਲ ਸੁਰਿੰਦਰ ਸਿੰਘ ਭੋਲੇਵਾਲ ਰਾਠਾ ਨੇ ਪਾਰਟੀ ਵਰਕਰਾਂ ਦੇ ਨਾਲ ਕਚਹਿਰੀ ਰੋਡ ਦੇ ਅੱਗੇ ਖਾਸ ਤਾਂ ਹਾਲੇ ਸੜਕ ਨੂੰ ਬਣਾਉਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਜ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਸੁਰਿੰਦਰ ਸਿੰਘ ਭੋਲੇਵਾਲ ਰਾਠਾ ਨੇ ਕਿਹਾ ਕਿ ਗੜਸ਼ੰਕਰ ਤੋਂ ਹਿਆਰਪੁਰ ਨੂੰ ਜਾਣ ਵਾਲੀ ਮੁੱਖ ਸੜਕ ਉਤੇ ਵੱਡੇ ਵੱਡੇ ਟੋਏ ਪੈਣ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਪਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੜਕਾਂ ਦੀ ਹਾਲਤ ਸੁਧਾਰਨ ਦੀ ਬਜਾਏ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੁਲੀ ਹੋਈ ਹੈ सुरेंद्र ਸਿੰਘ ਭੁੱਲੇਵਾਲ ਰਾਠਾ ਨੇ ਕਿਹਾ ਕਿ ਨੈਸ਼ਨਲ ਹਾਈਵੇ ਸੜਕ ਜਿਹੜੀ ਕਿ ਟੋਲ ਪਲਾਜ਼ਾ ਤੋਂ ਮੁਕਤ ਹੋ ਚੁੱਕੀ ਹੈ ਜਿਸ ਦੇ ਕਾਰਨ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸੜਕ ਦੀ ਰਿਪੇਅਰ ਕੀਤੀ ਜਾਵੇ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸਨ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਫੇਲ ਸਾਬਤ ਹੋਈ ਹੈ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਪੰਜਾਬ ਸਰਕਾਰ ਅਤੇ ਸਬੰਧਿਤ ਵਿਭਾਗ ਨੇ ਸੜਕ ਦੀ ਹਾਲਤ ਵਿੱਚ ਸੁਧਾਰਨਾ ਕੀਤਾ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਸੰਘਰਸ਼ ਕਰਨਗੇ ਗੜਸ਼ੰਕਰ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੋਹਾਨ ਦੀ ਰਿਪੋਰਟ ਦੇਖੋ ਆ ਸੜਕ ਇੱਕ ਨੈਸ਼ਨਲ ਹਾਈਵੇ ਆ ਸੜਕ ਦੀ ਹਾਲਤ ਦੇਖ ਲਓ ਕਿੱਡੇ ਕਿੱਡੇ ਖੱਡੇ ਪਏ ਹੋ ਆ ਇਹ ਟੋਲ ਰੋਡ ਸੀ ਸੜਕ ਟੋਲ ਰੋਡ ਖਤਮ ਹੋ ਗਿਆ ਔਰ ਖਤਮ ਹੋਣ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿੱਥੋਂ ਵੀ ਕਿਤੇ ਸੜਕ ਟੁੱਟਦੀ ਆ ਨੈਸ਼ਨਲ ਹਾਈਵੇ ਨੂੰ ਰਿਪੇਅਰ ਕਰਨਾ ਚਾਹੀਦਾ ਅੱਜ ਕਿਸੇ ਤਰ੍ਹਾਂ ਦੀ ਰਿਪੇਅਰ ਵਾਲੀ ਗੱਲ ਨਹੀਂ ਐਡਾ ਮਾੜਾ ਹਾਲ ਆ ਕਿ ਐਡੇ ਵੱਡੇ ਖੱਡੇ ਨੈਸ਼ਨਲ ਹਾਈਵੇ 'ਚ ਪੈ ਗਏ ਲਿੰਗਰੋੜਾ ਤੱਕ ਦੀ ਤਰਜੋਗ ਹਾਲ ਤੇ ਲਿੰਗਰੋੜਾ ਦੀ ਇਸ ਕਰਕੇ ਬਹੁਤ ਬੁਰਾ ਹਾਲ ਹੈ ਗੜਸ਼ੰਕਰ ਦੇ ਵਿੱਚ ਜਾਣੇ ਆ ਬਾਕੀ ਪਿੰਡਾਂ ਜਾਣੇ ਤਾਂ ਸੜਕਾਂ ਦੀ ਮਾੜੀ ਹਾਲਤ ਆ ਗੜਸ਼ੰਕਰ ਤੋਂ ਕੋਟਬਤੂਈ ਆਦਮਪੁਰ ਰੋਡ ਦਾ ਬੁਰਾ ਹਾਲ ਆ ਔਰ ਗੜਸ਼ੰਕਰ ਤੋਂ ਬਾਕੀ ਪਿੰਡਾਂ ਨੂੰ ਜਾਣੇ ਤਾਂ ਬੁਰਾ ਹਾਲ ਆ ਕਿ ਸੜਕ ਦੀ ਕੋਈ ਵੀ ਇਸ ਵੇਲੇ ਹਾਲਤ ਇੰਨੀ ਖਰਾਬ ਆ ਕਿ ਸਰਕਾਰ ਕੋਈ ਸਾਰ ਨਹੀਂ ਰਹਿ ਰਹੀ ਇਸ ਕਰਕੇ ਤਾਂ ਸਾਨੂੰ ਮਜਬੂਰ ਹੋ ਕੇ ਮੁਜ਼ਾਹਰਾ ਕਰਨਾ ਪਿਆ ਔਰ ਗੜਜੰਗਰ ਤੋਂ ਘਰਾਲਗੜ ਰੋਡ ਨੰਗਰ ਰੋਡ ਉਹਤੇ ਵੀ ਸਾਨੂੰ ਬਾਰ ਬਾਰ ਧਰਨ ਦੇਣੇ ਪਏ ਸੀ ਮੁਜ਼ਾਹਰੇ ਕਰਨੇ ਪਏ ਸੀ ਧਰਨ ਦੇਣ ਤੋਂ ਬਾਅਦ ਤਾਂ ਸੁੱਤੀ ਹੋਈ ਸਰਕਾਰ ਜਾਗੀ ਸੀ ਤਾਂ ਉਹਦੀ ਰਿਪੇਅਰ ਹੋਈ ਆ ਹੁਣ ਇੱਥੇ ਤੁਸੀਂ ਹਾਲਤ ਦੇਖ ਲਓ ਕਿ ਡਿਵੈਲਪਮੈਂਟ ਨਾਂ ਦੀ ਕੋਈ ਗੱਲੇ ਹੈ ਨਹੀਂ ਉਹ ਸਰਕਾਰ ਨਾਂ ਦੀ ਕੋਈ ਸਾਨੂੰ ਪੰਜਾਬ ਦੀ ਗੱਲ ਦੀ ਨਹੀਂ ਤਾਂ ਕਰਕੇ ਸਾਨੂੰ ਇੱਥੇ ਅੱਜ ਮੁਜ਼ਾਹਰਾ ਕਰਨ ਦਾ ਲਈ ਮਜਬੂਰ ਹੋਣਾ ਪਿਆ ਦੇਖੋ ਜਿਹੜੇ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਆ ਜੋ ਭੰਡਾਲਾ ਕੰਮ ਕੀਤਾ ਸੀ ਉਦੋਂ ਇਹਨਾਂ ਉਹੀ ਭੰਡਾਲਾ ਕੰਮ ਹੁਣ ਕਰੀ ਜਾਂਦਾ ਤੇ ਅੱਜ ਤਾਂ ਇਹਦਾ ਪਰਿਵਾਰ ਵੀ ਲੜਾ ਪਾਉਣ ਲੱਪਿਆ ਇਹਦੀ ਲੜਕੀ ਦੇਖੋ ਆ ਮੀਡੀਆ ਦੇ ਵਿੱਚ ਆ ਕੇ ਕਿੰਨਾ ਕੁਝ ਹੁਣ ਦੱਸਿਆ ਇਸ ਕਰਕੇ ਅਸੀਂ ਸਾਹਮਣੇ ਉਹਨਾਂ ਦੇ ਵੀ ਗਿਆ ਕਿ ਜੇ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਇਆ ਪਰਿਵਾਰ ਨੂੰ ਠੇਸ ਪਹਾਈ ਆ ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਔਰ ਉਹਨਾਂ ਦੀ ਭਾਵਨਾ ਨੂੰ ਖੇਸ ਪਹਾਰਿਆ ਕਿਸੇ ਤਰ੍ਹਾਂ ਦੀ ਕੋਈ ਵੀ ਇਹ ਜਿਹੜਾ ਵਾਅਦਾ ਕੀਤਾ ਕੋਈ ਪੂਰਾ ਨਹੀਂ ਕਿ ਦੱਸੇ ਕਿਹੜਾ ਵਾਅਦਾ ਪੂਰਾ ਕੀਤਾ ਕੋਈ ਵਾਅਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਇਲੈਕਸ਼ਨ ਵੇਲੇ ਉਹਦੇ ਇੱਕ ਵੀ ਨਹੀਂ ਪੂਰਾ ਕੀਤਾ ਤੇ ਬੋਰਡ ਜਰੂਰ ਕਰੋੜਾਂ ਰੁਪਏ ਦੇ ਬੂਤ ਜਿਹੜੇ ਬੋਰਡ ਆ ਉਹ ਜਰੂਰੀ ਨਹੀਂ ਲਾਤੇ ਆ ਕਿ ਇਹਨੀਆਂ ਨੌਕਰੀਆਂ ਦੇਤੀਆਂ ਨੌਕਰੀਆਂ ਨਿਆਣਿਆਂ ਨੂੰ ਪੇਪਰ ਕਾਗਜ਼ ਦੇ ਦਿੰਦੇ ਆ ਤੇ ਜੋਇਨਿੰਗ ਕਿਤੇ ਹਈ ਨਹੀਂ ਦੀਗੀ ਤਾਂ ਜਾਂ ਤਾਂ ਜੋ ਉਹਨਾਂ ਨੂੰ ਜੁਆਇਨਿੰਗ ਵੀ ਕਰਾਉਣ ਨੌਕਰੀਆਂ ਦੇਣ ਜਿਹੜੇ ਵਾਅਦੇ ਕੀਤੇ ਪੂਰੇ ਕਰ ਦੱਸੋ ਕਿਹੜਾ ਵਾਅਦਾ ਪੂਰਾ ਕੀਤਾ ਇਹਨਾਂ ਨੇ